ਹਾਂਜੀ ਦੋਸਤੋ, ਗੁਰਨੈਬ ਦਿਉਣ ਚੈਨਲ ਤੇ ਗੁਰਨੈਬ ਸਾਜਨ ਪੇਜ ਤੇ ਤੁਹਾਨੂੰ ਦਿਖਾ ਰਿਹਾ ਮੈਂ ਵੀਡੀਓ ਬਠਿੰਡਾ ਸ੍ਰੀ ਮੁਕਤਸਰ ਸਾਹਿਬ ਸੜਕ ਤੇ ਉੱਧਰੋਂ ਬਠਿੰਡਾ ਤੋਂ ਮਲੋਟ ਨੂੰ ਜਾਂਦੀ ਜਿਹੜੀ ਸੜਕ ਆ ਵੱਡੀ ਨੈਸ਼ਨਲ ਹਾਈਵੇ ਉੱਧਰ ਦਾ ਬਠਿੰਡਾ ਮਲੋਟ ਰੋਡ ਆ ਜਿਹੜੀ। ਅਤੇ ਇੱਥੇ ਚਿੱਟੀ ਪੱਟੀ ਆ, ਤੁਹਾਨੂੰ ਮੈਂ ਦਿਖਾ ਰਿਹਾ। ਅਤੇ ਚਿੱਟੀ ਪੱਟੀ ਤਾਂ ਦੀਂਹਦੀ ਤਾਂ ਹੈ, ਅਤੇ ਪਰ ਇੱਥੇ ਜਿਹੜੀਆਂ ਕੰਡਿਆਲੀਆਂ ਕਿੱਕਰਾਂ ਅਤੇ ਇਹਦੇ ਲਿਫੀਆਂ ਪਈਆਂ ਪੂਰੀਆਂ ਇਹਦੇ 'ਚ। ਆਹ ਵੇਖੋ ਕਿੱਥੇ ਥਾਂ ਮੋਟਰਸਾਈਕਲ ਵਾਲਾ ਜਾਂ ਸਾਈਕਲ ਵਾਲਾ ਕਿਵੇਂ ਲੰਘੂਗਾ, ਕਿਉਂਕਿ ਜਿਹੜੇ ਇੱਧਰਲੇ ਆਸ-ਪਾਸ ਪਿੰਡਾਂ ਦੇ ਲੋਕ ਆ ਇੱਥੋਂ ਗੁਜ਼ਰਦੇ ਆ, ਉਹਨਾਂ ਨੇ ਜਾਂ ਐਨ ਆਪਣੇ ਇੱਧਰ ਜਾਣਾ ਹੁੰਦਾ ਆਪਣੇ ਅੰਬੂਜਾ ਫੈਕਟਰੀ ਬਠਿੰਡੇ ਦਿਹਾੜੀ ਮਜ਼ਦੂਰੀ ਕਰਨ ਜਾਂਦੇ ਆ ਕੋਈ ਸਾਈਕਲਾਂ 'ਤੇ ਵਿਚਾਰੇ ਜਿਹੜੇ ਮਜ਼ਦੂਰ ਆ, ਅਤੇ ਉੱਧਰੋਂ ਜਿਹੜੇ ਕੋਈ ਦੁਕਾਨਦਾਰ ਆ, ਕੋਈ ਕਾਰੋਬਾਰੀ ਆ, ਕੋਈ ਆਮ ਜਿਹੜਾ ਆਮ ਵਰਗ ਆ ਉਹ ਮੋਟਰਸਾਈਕਲਾਂ 'ਤੇ ਜਾਂਦਾ। ਅਤੇ ਇਹ ਮੋ ਇਹ ਬਣਿਆ ਟੂ ਵੀਲਰ ਲਈ, ਦੋ ਪਹੀਆ ਵਾਹਨ ਲਈ ਬਣੀ ਆ ਇਹ ਚਿੱਟੀ ਪੱਟੀ ਦੇ ਇੱਧਰ ਰਹਿਣਾ ਹੁੰਦਾ ਅਤੇ ਉੱਧਰ ਰੋਡ 'ਤੇ ਚੌ ਚਾਰ ਚਾਰ ਪਹੀਆ ਵਾਹਨ ਚੱਲਣੇ ਹੁੰਦੇ ਆ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਆਹ ਜੇ ਐਸ ਪੈਰਾਮੈਡ ਸਕੂਲ ਆ, ਇਹਦੇ ਅੱਗੇ ਵੀ ਆਹ ਵੇਖੋ ਇਹ ਵੀ ਚੀਲਾ ਚਿੱਕੜ ਪੂਰਾ। ਅਤੇ ਇੱਧਰ ਹੁਣ ਅਸੀਂ ਤੁਹਾਨੂੰ ਆਹ ਦਿਖਾਉਣੇ ਆ ਵੀ ਇਹ ਇਹ ਬੁਢਲਾਡੇ ਵਾਲਾ ਟੱਪ ਕੇ ਹੈਗਾ, ਇਹ ਲੰਘ ਕੇ ਉੱਧਰ ਨੂੰ ਬਠਿੰਡੇ ਨੂੰ ਜਾਂਦੇ ਜਦੋਂ ਇੱਥੇ ਵਾਟਰ ਵਰਕਸ ਦੇ ਨੇੜੇ ਤੇੜੇ ਆਹ ਦੇਖ ਲਓ ਵੀ ਆਹ ਸਰਕੜੇ 'ਤੇ ਮੋਟਰਸਾਈਕਲ ਲੰਘਣੇ ਨਹੀਂ ਜੀ, ਨਾ ਸਾਈਕਲ। ਫਿਰ ਜਦੋਂ ਇੱਧਰ ਹੋਵਾਂਗੇ ਤਾਂ ਹਾਦਸੇ ਹੋਣ ਦਾ ਕਾਰਨ ਹੀ ਹੈ ਨਾ, ਅਤੇ ਆਮ ਬੰਦਾ ਕੀ ਕਰੂਗਾ। ਅਤੇ ਜੰਗਲਾਤ ਵਿਭਾਗ ਉੱਧਰੋਂ ਪੀ ਡਬਲਯੂ ਡੀ ਸੜਕਾਂ ਦੇ ਰਾਖੇ ਕਹਾਉਂਦੇ ਆ, ਰੁੱਖਾਂ ਦੇ ਰਾਖੇ, ਜਿਹੜੇ ਰੁੱਖਾਂ ਦੇ ਰਾਖੇ ਤਾਂ ਉਹ ਰੁੱਖ ਲਗਾਉਣ ਵਾਲੇ ਆ। ਵੈਸੇ ਸਾਡੇ ਇੱਕ ਸੰਸਥਾ ਮਿੱਤਰ ਬਹੁਤ ਵਧੀਆ, ਉਹ ਤਾਂ ਰੁੱਖਾਂ ਦੇ ਰਾਖੇ ਹੀ ਆ, ਵਾਕਿਆ ਹੀ ਆ। ਅਤੇ ਆਹ ਜਿਹੜੇ ਜੰਗਲਾਤ ਵਿਭਾਗ ਵਾਲੇ ਇਹ ਇਹਨਾਂ ਨੇ ਰੁੱਖਾਂ ਦੇ ਰਾਖੇ ਨਹੀਂ ਬਣਨਾ ਸੀ। ਇਹ ਏ ਸੀ ਰੂਮਾਂ 'ਚ ਸੁੱਤੇ ਪਏ ਨੇ ਯਾਰ, ਧਿਆਨ ਹੀ ਨਹੀਂ ਦਿੰਦੇ ਇੱਧਰਲੇ ਪਾਸੇ। ਕੋਈ ਰੁੱਖ ਕੱਟਣਾ ਹੁੰਦਾ ਤਾਂ ਉਦੋਂ ਤਾਂ ਸੜਕ ਚੌੜੀ ਕਰਨੀ ਹੁੰਦੀ ਆ ਜਾਂਦੇ ਅਤੇ ਭੜਕਾ ਦਿੰਦੇ ਆ ਛੇਤੀ, ਉਹਦੀ ਇਜਾਜ਼ਤ ਮਿਲ ਜਾਂਦੀ ਹੈ। ਆਹ ਕੌਣ ਕਰੂਗਾ? ਉਹਨਾਂ ਦੀ ਡਿਊਟੀ ਨਹੀਂ ਉੱਥੇ, ਮਜ਼ਦੂਰ ਨਹੀਂ ਜਿਹੜੇ ਆਉਂਦੇ ਸੜਕਾਂ ਦੇ ਕਿਨਾਰਿਆਂ 'ਤੇ ਕੋਈ ਸਫਾਈ ਕਰਨੀ। ਪੀ ਡਬਲਯੂ ਡੀ ਵਾਲਿਆਂ ਦਾ ਫਰਜ਼ ਵੀ ਬਣਦਾ, ਜੰਗਲਾਤ ਵਿਭਾਗ ਦਾ ਇੱਥੇ ਜਿਹੜੇ ਰੁੱਖ ਆ, ਜਿਹੜਾ ਸਰਕੜਾ, ਜਿਹੜੇ ਕੰਡਿਆਲੀਆਂ ਕਿੱਕਰਾਂ ਕੰਡੇਦਾਰ ਝਾ ਝਾੜੀਆਂ ਜਿਹੜੀਆਂ ਇੱਧਰ ਨੂੰ ਲਿਫੀਆਂ ਪਈਆਂ, ਉਹਨਾਂ ਦਾ ਫਰਜ਼ ਬਣਦਾ ਵੀ ਇਹਨਾਂ ਨੂੰ ਸਾਫ਼ ਕਰਨਾ। ਸੜਕ ਦੇ ਦੋਨੇ ਪਾਸੇ ਇੱਧਰ ਜਿਹੜੇ ਫਲ ਫਰੂਟ ਵਾਲੇ ਆ, ਚਲੋ ਮਜ਼ਦੂਰ ਲੋਕ ਆ ਜੀ ਇਹ, ਇੱਥੇ ਆਉਂਦੇ ਆ ਆਪਦੀ ਦਿਹਾੜੀ ਮਜ਼ਦੂਰੀ ਲਈ ਆਉਂਦੇ ਆ, ਚਲੋ ਬੱਚੇ ਤਾਂ ਹਰੇਕ ਨੇ ਪਾਲਣੇ ਆ। ਆਹ ਤਾਂ ਵਿਚਾਲੇ ਹੀ ਖੜ੍ਹਾ ਮੋਟਰਸਾਈਕਲ। ਅਤੇ ਚਲੋ ਇਹਨਾਂ 'ਤੇ ਆਪਾਂ ਨੂੰ ਕੋਈ ਉਹ ਨਹੀਂ, ਗਿਲਾ ਨਹੀਂ, ਚਲੋ ਇਹ ਤਾਂ ਆਪਦਾ ਮਜ਼ਦੂਰ ਬੰਦਾ, ਮਜ਼ਦੂਰ ਬੰਦੇ ਨੇ ਚਲੋ ਕਿਵੇਂ ਨਾ ਰੋਜੀ ਰੋਟੀ ਇਹਨਾਂ ਦੀ। ਅਤੇ ਆਹ ਪਰ ਜਿਹੜੀ ਜ਼ਿੰਮੇਵਾਰੀ ਬਣਦੀ ਇਹਨਾਂ ਦੀ, ਹੁਣ ਇਹ ਹਾਈਟੈਕ ਆ ਗਿਆ ਜੀ ਨੇੜੇ, ਹਾਈਟੈਕ ਬਠਿੰਡਾ ਤੋਂ ਮਲੋਟ ਉੱਧਰ ਪੁਲ ਉੱਪਰ ਦੀ ਲੰਘ ਜਾਂਦੀਆਂ ਗੱਡੀਆਂ, ਅਤੇ ਇੱਧਰ ਬਠਿੰਡਾ ਤੋਂ ਮੁਕਤਸਰ ਸਾਹਿਬ ਨੂੰ ਜਿਹੜਾ ਜਾਂਦਾ ਰੋਡ ਆ ਆ ਗਿਆ ਜੀ। ਹੁਣ ਇਹ ਹਾਈਟੈਕ ਆ, ਹਾਈਟੈਕ 'ਤੇ ਵੀ ਇੱਥੇ ਮੁਲਾਜ਼ਮ ਖੜ੍ਹਦੇ ਆ।
ਅਤੇ ਇੱਧਰਲੇ ਪਾਸੇ ਕਿਸੇ ਦਾ ਧਿਆਨ ਨਹੀਂ। ਆਮ ਬੰਦਾ ਬਹੁਤ ਹਾਦਸਿਆਂ ਦਾ ਕਾਰਨ ਮੰਨ ਲਓ ਹੋ ਜਾਂਦਾ ਵੀ ਆਮ ਬੰਦੇ ਲਈ। ਇਹ ਮਲੋਟ ਰੋਡ ਆ ਗਈ ਜੀ, ਬਠਿੰਡੇ ਵੱਲ ਜਾ ਰਿਹਾ ਹੁਣ ਮੈਂ ਮੋਟਰਸਾਈਕਲ 'ਤੇ ਆ। ਇਹ ਮੈਂ ਵੀਡੀਓ ਕੱਲ੍ਹ ਬਣਾਈ ਆ, ਬੜਾ ਰਿਸਕ ਲੈ ਕੇ ਬਣਾਈ ਆ। ਵੇਖੋ ਜੀ, ਇੱਧਰ ਚਿੱਟੀ ਪੱਟੀ ਕਿੱਥੇ ਹੈ ਜੀ? ਚਿੱਟੀ ਪੱਟੀ ਦਾ ਨਿਸ਼ਾਨ ਹੀ ਨਹੀਂ। ਉਹ ਮਲੋਟ ਤੇ ਬਠਿੰਡਾ ਜਿਹੜੀ ਮੁਕਤਸਰ ਰੋਡ 'ਤੇ ਤਾਂ ਸ੍ਰੀ ਮੁਕਤਸਰ ਸਾਹਿਬ ਰੋਡ 'ਤੇ ਤਾਂ ਸੀਗਾ, ਇੱਥੇ ਹੈ ਹੀ ਨਹੀਂ। ਇੱਕ ਇੱਥੇ ਹੋਰ ਉਹ ਦੀਂਹਦੀ ਆ ਜਿਹੜੀ ਲਾਈਨ ਜੀ ਹਲਕੀ ਜੀ, ਉਹਦੇ 'ਚ ਐਂ ਪਤਾ ਨਹੀਂ ਕੋਈ ਆਹ ਕੀ ਮਾਰਿਆ ਇਹਨਾਂ ਨੇ ਵੀ ਉਹ ਸਿਰੇ ਤੱਕ ਹੀ ਆ ਖਣੀ। ਉਹ ਕੈਨੇਡਾ ਜਦੋਂ ਬਾਹਰਲੇ ਦੇਸ਼ਾਂ 'ਚ ਜਾਂਦੇ ਆ, ਉੱਥੇ ਨਾ ਕੋਈ ਉਹ ਪੌੜ ਜਿਹੇ ਬਣਾਏ ਹੁੰਦੇ ਆ ਵੀ ਜਦੋਂ ਕਿਸੇ ਦੀ ਅੱਖ ਲੱਗ ਜੇ ਡਰਾਈਵਰ ਦੀ ਅਤੇ ਉਧਰ ਨੂੰ ਥੋੜ੍ਹੀ ਜਿਹੀ ਗੱਡੀ ਦਾ ਟਾਇਰ ਵੀ ਜਾਵੇ ਤਾਂ ਉਹਨੂੰ ਪਤਾ ਲੱਗ ਜਾਂਦਾ, ਉਹ ਚੌਕਸ ਹੋ ਜਾਂਦਾ। ਇਹ ਵੀ ਮੈਨੂੰ ਲੱਗਦੀ ਉਹਨਾਂ ਦੀ ਰੀਸ ਕਰਦੇ ਹੋਣੇ ਅਤੇ ਪਰ ਰੀਸ ਨਹੀਂ ਹੁੰਦੀ। ਆਹ ਦੇਖੋ, ਆਹ ਨਜਾਇਜ਼ ਜਿਹੜੇ ਇੱਧਰ ਸੜਕ ਦੇ ਕਿਨਾਰਿਆਂ 'ਤੇ ਮੰਨ ਲਓ ਐਂ ਆਹ ਆਪ ਚਿੱਟੀ ਪੱਟੀ 'ਤੇ ਕਬਜ਼ਾ ਕੀਤਾ ਹੋਇਆ, ਚਿੱਟੀ ਪੱਟੀ ਹੈ ਹੀ ਨਹੀਂ, ਗੁੰਮ ਹੋਈ ਵੀ ਆ। ਸਾਡੇ ਵੀਰ ਗੁਰਵਿੰਦਰ ਸ਼ਰਮਾ ਜੀ ਨੇ ਵੀ ਵੀਡੀਓ ਪਾਈ ਸੀ ਅਤੇ ਵਧੀਆ ਉਹਨਾਂ ਦਾ ਤਾਂ ਕਾਰਜ ਵੈਸੇ ਹੀ ਵਧੀਆ। ਅਤੇ ਮੇਰੇ ਤਾਂ ਆਸ-ਪਾਸ ਪਿੰਡ ਇੱਥੇ ਬਹਿਮਣ ਦੀਵਾਨਾ, ਬੱਲੂਆਣਾ, ਦਿਉਣ ਅਤੇ ਬੁਢਲਾਡੇ ਵਾਲਾ, ਇਸ ਅਤੇ ਉੱਧਰੋਂ ਸਾਰੇ ਪਿੰਡਾਂ ਦੇ ਬੁਰਜ ਮਹਿਮਾ, ਸਾਰੇ ਲੋਕ ਇੱਧਰ ਆਉਂਦੇ ਆ। ਮਜ਼ਦੂਰ ਬੰਦਾ ਕੀ ਕਰੂ ਯਾਰ, ਕਿੱਥੇ ਬਚੂਗਾ ਉਹ? ਆਹ ਵੇਖੋ, ਇੱਧਰ ਚਿੱਕੜ ਚੀਲਾ ਮੀਂਹ ਪੈ ਕੇ ਹਟਿਆ ਅਤੇ ਬਿਨਾਂ ਮੀਂਹ ਤੋਂ ਹੀ ਇੱਥੇ ਤਾਂ ਇਹ ਹਾਲ ਰਹਿੰਦਾ। ਅਤੇ ਆਹ ਹੁਣ ਇੱਥੇ ਵੇਖੋ ਚਿੱਕੜ ਕਿੰਨਾ, ਅਤੇ ਇੱਥੋਂ ਕਿਵੇਂ ਲੰਘੂਗਾ ਸਾਈਕਲ ਵਾਲਾ, ਕਿਵੇਂ ਲੰਘੂਗਾ ਮੋਟਰਸਾਈਕਲ ਵਾਲਾ, ਕਿਵੇਂ ਲੰਘੂਗਾ? ਅਤੇ ਇਹ ਫੇਟ ਮਾਰ ਕੇ ਤੁਰ ਜਾਂਦੇ ਆ ਜਦੋਂ ਉੱਧਰ ਕੋਈ ਕਿੰਨੀ ਕੁ ਚੌੜੀ ਹੈ ਐਡੀ ਜਿਹੜੀ ਨੈਸ਼ਨਲ ਹਾਈਵੇ ਆ। ਅਤੇ ਜਿਹੜੇ ਟੋਲ ਪਲਾਜ਼ੇ ਆ, ਟੋਲ ਪਲਾਜ਼ਿਆਂ ਦੇ ਜੀ ਇਹ ਤਾਂ ਨਗਰ ਨਿਗਮ ਦਾ ਬਣ ਗਿਆ ਜੀ ਏਰੀਆ। ਉੱਥੋਂ ਹੀ ਕਹਿ ਦਿੰਦੇ ਆ ਜਦੋਂ ਰਿੰਗ ਰੋਡ ਪੈਂਦੀ ਹੈ, ਰਿੰਗ ਰੋਡ ਤੋਂ ਅੱਗੇ ਜਾ ਕੇ ਜਿਹੜਾ ਬਠਿੰਡੇ ਨੂੰ ਆਉਣੇ ਆ, ਉਹ ਕਹਿ ਦਿੰਦੇ ਆ ਜੀ ਇਹ ਤਾਂ ਉਹਦਾ ਪੈ ਗਿਆ ਜੀ ਏਰੀਆ, ਅਸੀਂ ਨਹੀਂ ਕੁਛ ਕਰ ਸਕਦੇ। ਅਤੇ ਇਹ ਜੇ ਹੁਣ ਟੈਕਸ ਕਿੰਨੇ ਕਿੰਨੇ ਭਰਾਏ ਜਾਂਦੇ ਆ, ਵੇਖੋ ਲਓ ਸੜਕਾਂ ਦੇ ਟੈਕਸ। ਅਤੇ ਇੱਧਰਲੇ ਪਾਸੇ ਗਊ ਸੈਸ ਵੀ ਲਿਆ ਜਾਂਦਾ ਲੋਕਾਂ ਤੋਂ, ਅਤੇ ਇੱਧਰੋਂ ਟੈਕਸ, ਹਰ ਤਰ੍ਹਾਂ ਦਾ ਟੈਕਸ ਟੈਕਸ। ਅਤੇ ਆਹ ਵੇਖੋ ਹੁਣ ਇੱਧਰ ਢਾਬੇ ਆਉਣਗੇ, ਆਹ ਥਰਮਲ ਕੋਲ ਅੰਬੂਜਾ ਫੈਕਟਰੀ ਦੇ ਸਾਹਮਣੇ। ਆਹ ਜਿਹੜੇ ਵੱਡੇ ਟਰਾਲੇ ਖੜ੍ਹੇ ਆ ਰੋਡ ਦੇ ਉੱਤੇ ਹੀ ਖੜ੍ਹੇ ਆ, ਬਸ ਆਹ ਉੱਤੇ ਹੀ ਆ ਜੀ। ਆਹ ਇੱਕ ਹੋਰ ਆ, ਆਹ ਤਾਂ ਐਂ ਲੱਗਦਾ ਵਿੱਚ ਹੀ ਮਾਰੂ ਲਿਆ ਕੇ ਪਤੰਦਰ, ਛੋ ਪੁੱਠੇ ਪਾਸੇ ਤੁਰਿਆ ਆਉਂਦਾ ਛੋਟੇ ਹਾਥੀ ਵਾਲਾ। ਅਤੇ ਆਹ ਗੱਡੀਆਂ ਜਿਹੜੀਆਂ ਇਹ ਉੱਤੇ ਰੋਡ ਦੇ ਉੱਤੇ ਖੜ੍ਹੀਆਂ ਜੀ। ਹੁਣ ਤੁਸੀਂ ਦੇਖੋ ਵੀ ਇੱਥੇ ਜਿਹੜੇ ਸੜਕ ਸੁਰੱਖਿਆ ਵਾਲੇ ਵੀਰ ਇੱਧਰ ਧਿਆਨ ਦਿੰਦੇ ਆ, ਇੱਧਰ ਆਉਂਦੇ ਨਹੀਂ ਹੁਣ ਮੈਨੂੰ ਲੱਗਦੀ, ਅਤੇ ਜੇ ਆਉਂਦੇ ਹੁੰਦੇ ਤਾਂ ਧਿਆਨ ਦੇ ਦਿੰਦੇ। ਅਤੇ ਆਹ ਦੇਖੋ ਮੀਂਹ ਪੈ ਕੇ ਹਟਿਆ, ਅਤੇ ਮੀਂਹ ਪੈਣ ਤੋਂ ਬਾਅਦ ਸੜਕ ਦੇ ਨਾਲ ਕਿਨਾਰੇ ਅਤੇ ਸਾਂਭ ਸੰਭਾਈ ਰੱਖਣੀ ਹੁੰਦੀ ਇਹਨਾਂ ਨੇ, ਜੰਗਲਾਤ ਵਿਭਾਗ ਨੇ ਜਾਂ ਪੀ ਡਬਲਯੂ ਡੀ ਵਾਲਿਆਂ ਨੇ, ਸੜਕ ਜਿਹੜੀ ਮਹਿਕਮਾ। ਅਤੇ ਇੱਥੇ ਵੇਖ ਲਓ, ਇਹ ਮੀਂਹ ਪੈਣ ਤੋਂ ਇਲਾਵਾ ਵੀ ਜਿਹੜਾ ਚਿੱਕੜ ਚੀਲਾ ਇੱਥੇ ਐਂ ਹੀ ਰਹਿੰਦਾ। ਆਹ ਹੁਣ ਮੀਂਹ ਪਿਆ ਵਿਆ, ਬਾਰਿਸ਼ ਪਈ ਆ ਜਿਹੜੀ, ਅਤੇ ਇਹ ਵੇਖੋ ਇਹ ਕੋਈ ਰੋਡ ਆ? ਇਹ ਇੱਦੂ ਜੂਨ ਮਾੜੀ ਕੀ ਹੋਊਗੀ? ਕੀ ਸਰਕਾਰਾਂ ਦੇ ਇੱਧਰਲੇ ਪਾਸੇ ਧਿਆਨ ਨਹੀਂ ਦਿੰਦੀਆਂ? ਇੱਧਰ ਕੋਈ ਇੱਥੋਂ ਦੀ ਗੁਜ਼ਰਦੇ ਨਹੀਂ ਕੋਈ ਲੋਕ ਜਿਹੜੇ ਕੋਈ ਹਲਕਾ ਏਰੀਆ ਪੈਂਦਾ ਜਿਨ੍ਹਾਂ ਨੂੰ, ਅਤੇ ਪਤਾ ਨਹੀਂ ਇੱਥੇ ਨਗਰ ਨਿਗਮ ਕੀ ਕਰ ਰਹੀ ਹੈ।
ਲੋਕਾਂ ਤੋਂ ਟੈਕਸ ਇਕੱਠੇ ਕਰ ਰਹੀ ਆ, ਵਸੂਲ ਰਹੀ ਆ। ਇੱਧਰ ਦੇ ਜਗਰੂਪ ਸਿੰਘ ਗਿੱਲ ਆ, ਇੱਥੋਂ ਦੇ ਜਿਹੜੇ ਵਿਧਾਇਕ ਆ ਬਠਿੰਡਾ ਸ਼ਹਿਰੀ ਦੇ, ਉਹਨਾਂ ਦਾ ਏਰੀਆ ਵੇਖੋ, ਉਹਨਾਂ ਦੇ ਏਰੀਏ 'ਚ ਕੀ ਹੋ ਰਿਹਾ। ਅਤੇ ਬਠਿੰਡਾ ਦਿਹਾਤੀ ਤਾਂ ਚਲੋ ਇਹ ਤਾਂ ਬਦਕਿਸਮਤੀ ਆ ਵੀ ਇੱਥੇ ਤਾਂ ਹੁਣ ਨਵਾਂ ਸਾਥੀ ਲਾਇਆ, ਚਲੋ ਉਹ ਵਿਚਾਰਾ ਜਿੰਨਾ ਹੁੰਦਾ ਕਰੀ ਜਾਂਦਾ, ਉਹ ਪਿੰਡਾਂ ਦਾ ਉਹਦੀ ਡਿਊਟੀ ਹੁੰਦੀ ਆ, ਅਤੇ ਆਹ ਤਾਂ ਸ਼ਹਿਰੀ ਏਰੀਏ 'ਚ ਪੈ ਗਈ, ਨਗਰ ਨਿਗਮ ਦੇ ਅਧੀਨ ਪੈ ਗਈ ਆ। ਹੁਣ ਬਠਿੰਡੇ ਦਾ ਥਰਮਲ ਪਲਾਂਟ ਆ, ਵੈਸੇ ਤਾਂ ਬੰਦ ਆ, ਸ੍ਰੀ ਗੁਰੂ ਨਾਨਕ ਦੇਵ ਥਰਮਲ ਪਲਾਂਟ ਸੀਗਾ, ਇਹ ਬੰਦ ਹੋ ਗਿਆ, ਬਿਜਲੀ ਬਣਨੀ ਇੱਥੇ ਬੰਦ ਹੋ ਗਈ, ਹੁਣ ਤਾਂ ਚਿਮਨੀਆਂ ਹੀ ਦੀਂਹਦੀਆਂ। ਅਤੇ ਇਹ ਇਹ ਇੱਧਰਲੇ ਪਾਸੇ ਨੇੜੇ ਹੀ ਆ, ਵੇਖੋ ਕਿੰਨਾ ਕੁਛ।